ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਚੈਨਲ ਤੇ। ਆਪਾਂ ਜੀ ਅੱਜ ਨਾ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਉਹਦੇ ਵਿੱਚ ਆਪਣੀਆਂ ਜਿਹੜੀਆਂ ਟਰੇਆਂ ਹੁੰਦੀਆਂ ਨਾ ਜੀ ਲੱਕੜ ਦੀਆਂ, ਉਹਨਾਂ ਨੂੰ ਆਪਾਂ ਤੁਸੀਂ ਕਿਵੇਂ ਨਵਾਂ ਬਣਾ ਸਕਦੇ ਹੋ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਇਹ ਵਾਰਨਿਸ਼ ਹੁੰਦਾ ਜੀ, ਇਹ ਕਿਸੇ ਵੀ ਪੇਂਟ ਵਾਲੀ ਦੁਕਾਨ ਤੋਂ ਤੁਹਾਨੂੰ ਮਿਲ ਜੂਗਾ ਜੀ। ਤੇ ਉਹਨੂੰ ਤੁਸੀਂ ਕੌਲੀ 'ਚ ਲੈ ਕੇ ਜੀ ਕੋਈ ਵੀ ਪੁਰਾਣਾ ਬਰੱਸ਼ ਲੈ ਲੈਣਾ ਪੇਂਟ ਵਾਲਾ, ਕੋਈ ਵੀ ਆਪਣੇ ਘਰੇ ਛੋਟਾ ਬਰੱਸ਼ ਪਿਆ ਹੁੰਦਾ ਜੀ, ਉਹ ਵਾਲਾ ਤੁਸੀਂ ਲੈ ਕੇ ਤੇ ਸਾਰੀ ਉਹ ਟਰੇ ਦੇ ਉੱਪਰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਮਿੱਟੀ ਵਗੈਰਾ ਲਾਹ ਕੇ ਤੇ ਸਾਰੀ ਟਰੇ ਦੇ ਉੱਪਰ ਤੁਸੀਂ ਉਹਨੂੰ ਕਰ ਦੇਣਾ। ਤੇ ਬੜੇ ਆਰਾਮ ਆਰਾਮ ਨਾਲ ਤੇ ਬੜੇ ਸੌਫਟ ਹੱਥਾਂ ਨਾਲ ਤੁਸੀਂ ਥੋੜ੍ਹਾ ਥੋੜ੍ਹਾ ਲਗਾ ਕੇ ਤੇ ਉਹਦੇ ਸਾਰੇ ਵਧੀਆ ਕੋਨਿਆਂ 'ਚ ਸਾਰੇ ਕਿਤੇ ਵਧੀਆ ਕਰ ਦੇਣਾ ਤੇ ਬਿਲਕੁਲ ਇਹ ਨਵੇਂ ਵਰਗੀ ਬਣ ਜੂਗੀ ਜੀ। ਐਂ ਲੱਗੂਗਾ ਵੀ ਜਿਵੇਂ ਹੁਣੇ ਲਿਆਂਦੀ ਹੈ। ਇਹ ਨਾ ਜੀ ਸਾਡੀ ਟਰੇ ਖਰਾਬ ਹੋ ਗਈ ਸੀਗੀ, ਆਪਾਂ ਇਹਨੂੰ ਵਾਸ਼ ਕਰਤਾ ਗਲਤੀ ਨਾਲ ਵੀ ਚਲੋ ਦੀਵਾਲੀ ਦੀਆਂ ਸਫਾਈਆਂ ਵੇਲੇ ਅਸੀਂ ਇਹਨੂੰ ਸਾਫ਼ ਕਰਤਾ ਸੀ ਜੀ। ਤੇ ਜਦੋਂ ਪਾਣੀ ਨਾਲ ਧੋਤਾ, ਇਹਦਾ ਸਾਰਾ ਕਲਰ ਉਤਰ ਗਿਆ। ਤੇ ਇਹਦੇ ਵਿੱਚ ਜਿਹੜੇ ਦੋ ਦੋ ਬਾਕਸ ਬਣੇ ਹੋਏ ਸੀ ਜੀ ਬਿਸਕੁਟ ਰੱਖਣ ਵਾਲੇ, ਉਹ ਵੀ ਅਸੀਂ ਨਾਲ ਹੀ ਸਾਫ਼ ਕਰਤੇ, ਉਹਨਾਂ ਦਾ ਵੀ ਸਾਰਾ ਕਲਰ ਉਤਰ ਗਿਆ। ਬਿਲਕੁਲ ਇਹ ਵਾਈਟ ਵਾਈਟ ਹੋ ਗਿਆ ਤੇ ਬਹੁਤ ਅੱਛਾ ਨਹੀਂ ਲੱਗਦਾ ਸੀ ਜੀ ਦੇਖਣ 'ਚ। ਤੇ ਵੈਸੇ ਅਸੀਂ ਸੋਚਿਆ ਵੀ ਚਲੋ ਇਹਨੂੰ ਇਸ ਤਰ੍ਹਾਂ ਕਰਕੇ ਦੇਖ ਲੈਂਦੇ ਹਾਂ ਵੀ ਜੇ ਇਹ ਸੋਹਣੀ ਬਣ ਗਈ ਤਾਂ। ਤੇ ਇਹ ਬਹੁਤ ਸੋਹਣਾ ਰਿਜ਼ਲਟ ਆਇਆ ਜੀ ਇਹਦਾ ਬਣ ਕੇ। ਤੁਹਾਨੂੰ ਐਂਡ 'ਤੇ ਆਪਾਂ ਦਿਖਾਵਾਂਗੇ ਇਹਦੀ ਪਿੱਕ। ਤੇ ਇੰਨਾ ਸੋਹਣਾ ਇਹ ਬਣ ਗਈਆਂ, ਬਿਲਕੁਲ ਐਂ ਬਣ ਗਏ ਜੀ ਜਿਵੇਂ ਨਵੇਂ ਹੁੰਦੇ ਆ। ਤੇ ਆਪਾਂ ਸਾਰੀ ਟਰੇ ਦੇ ਉੱਪਰ ਵਾਰਨਿਸ਼ ਕਰਤਾ ਜੀ, ਅੰਦਰ ਵੀ ਕਰਤਾ, ਸਾਰੇ ਉੱਪਰ ਬਾਹਰ ਵੀ ਕਰਤਾ ਤੇ ਪਿਛਲੇ ਬੈਕ ਸਾਈਡ 'ਤੇ ਵੀ ਕਰਤਾ ਜੀ। ਤੇ ਜਿਹੜੇ ਇਹਦੇ ਬਾਕਸ ਸੀਗੇ, ਉਹਨਾਂ 'ਤੇ ਵੀ ਆਪਾਂ ਵਾਰਨਿਸ਼, ਉਹਨਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਪੂੰਝ ਕੇ ਉਹਨਾਂ ਤੋਂ ਮਿੱਟੀ ਵਗੈਰਾ ਲਾਹ ਕੇ, ਇਹ ਦੇਖੋ ਜੀ ਕਿਸ ਤਰ੍ਹਾਂ ਦਾ ਇਹਨਾਂ ਦੀ ਹਾਲਤ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਬਿਲਕੁਲ ਵੀ ਇਹਨਾਂ ਦਾ ਕਲਰ ਸਾਰਾ ਹੀ ਉਤਰ ਗਿਆ। ਦਿਮਾਗ 'ਚੋਂ ਨਿਕਲ ਗਈ ਜੀ ਵੀ ਇਹ ਲੱਕੜ ਦੇ ਆ, ਨਾ ਇਹ ਇਹਨਾਂ ਨੂੰ ਆਪਾਂ ਧੋਈਏ, ਵੈਸੇ ਹੀ ਸਾਫ਼ ਕਰ ਦਈਏ। ਅਸੀਂ ਆਖਿਆ ਵੀ ਚਲੋ ਦੀਵਾਲੀ ਹੈ, ਇਹਨਾਂ ਨੂੰ ਵੀ ਸਾਫ਼ ਕਰ ਦਿੰਦੇ ਹਾਂ ਪਾਣੀ ਨਾਲ, ਤੇ ਉਹਨਾਂ ਦਾ ਰੰਗ ਸਾਰਾ ਉਤਰ ਗਿਆ। ਤੇ ਇਹਨੂੰ ਆਪਾਂ ਵਧੀਆ ਸਾਫ਼ ਕਰਕੇ ਇਸ ਤਰ੍ਹਾਂ ਵਾਰਨਿਸ਼ ਨਾਲ ਬਿਲਕੁਲ ਚਮਕਾ ਸਕਦੇ ਹਾਂ। ਜਮਾਂ ਇਸ ਤਰ੍ਹਾਂ ਬਣ ਜਾਣਗੇ ਜੀ ਜਿਵੇਂ ਨਵੇਂ ਹੁੰਦੇ ਆ, ਬਹੁਤ ਸੋਹਣੇ। ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ, ਤੁਹਾਡੇ ਘਰੇ ਆਪਣੇ ਸਭ ਦੇ ਘਰਾਂ 'ਚ ਹੀ ਇਹ ਹੁੰਦੀਆਂ ਚੀਜ਼ਾਂ, ਤੇ ਤੁਸੀਂ ਉਹਨਾਂ ਦੇ ਉੱਪਰ ਵਾਰਨਿਸ਼ ਕਰ ਦਿਓ ਜੀ ਤੇ ਐਂ ਲੱਗੂਗਾ ਵੀ ਜਿਵੇਂ ਜਮਾਂ ਹੀ ਹੁਣੇ ਨਵੀਂ ਲਿਆਂਦੀ ਹੁੰਦੀ ਆ। ਬਹੁਤ ਸੋਹਣੀ ਬਣ ਜੂਗੀ ਜੀ ਚੀਜ਼, ਤੁਸੀਂ ਦੇਖੀ ਜਾਇਓ ਜੀ। ਇਹ ਆਪਾਂ ਸਾਰੀ ਵਾਰਨਿਸ਼ ਨਾਲ ਸਾਰਾ ਪੇਂਟ ਕਰਤਾ, ਵਾਰਨਿਸ਼ ਸਾਰਾ ਬਰੱਸ਼ ਨਾਲ ਸਾਰੇ ਢੱਕਣ 'ਤੇ ਵੀ ਲਾਤਾ ਤੇ ਉਹਦੇ ਬਾਕਸ 'ਤੇ ਵੀ ਲਾਤਾ, ਟਰੇ 'ਤੇ ਵੀ ਲਾਤਾ। ਤੁਸੀਂ ਦੇਖੋ ਜੀ।
ਇਹ ਤੁਸੀਂ ਜ਼ਰੂਰ ਕਰਕੇ ਦੇਖਿਓ ਜੀ। ਵਾਰਨਿਸ਼ ਦੀ ਵੱਡੀ ਪੈਕਿੰਗ ਆਪਣੇ ਕੋਲੇ ਪਈ ਸੀ ਜੀ, ਵੀ ਆਪਾਂ ਸੂਟ ਸਾਟ ਪੇਂਟ ਕਰਦੇ ਹਾਂ ਅਤੇ ਉਹਦੇ ਵਿੱਚ ਕਲਰ ਦੇ ਵਿੱਚ ਇਹ ਪੈਂਦਾ। ਅਤੇ ਤੁਸੀਂ ਇਹ ਛੋਟੀ ਪੈਕਿੰਗ ਵੀ ਲਿਆ ਸਕਦੇ ਹੋ, ਇਹਦੀ ਛੋਟੀ ਪੈਕਿੰਗ ਵੀ ਆਉਂਦੀ ਹੈ ਇਹਦੇ 'ਚ, ਬਿਲਕੁਲ ਛੋਟੀ ਪੈਕਿੰਗ ਵੀ ਆਉਂਦੀ ਹੈ। ਤੁਸੀਂ ਉਹ ਲਿਆ ਕੇ ਅਤੇ ਉਹਦੇ ਨਾਲ ਤੁਸੀਂ ਇਹ ਕਰਕੇ ਦੇਖਿਓ ਆਈਡੀਆ, ਤੁਸੀਂ ਦੇਖਿਓ ਕਿੰਨਾ ਸੋਹਣਾ ਇਹ ਬਣ ਜੂਗਾ ਚੀਜ਼ ਜਮਾਂ ਬਿਲਕੁਲ। ਕੋਈ ਵੀ ਲੱਕੜ ਦੀ ਚੀਜ਼ ਆ, ਉਸ 'ਤੇ ਤੁਸੀਂ ਕਰ ਸਕਦੇ ਹੋ। ਅਤੇ ਇਹਨੂੰ ਕਰਕੇ ਫਿਰ ਨਾ ਇਹਨੂੰ ਧੁੱਪੇ ਰੱਖ ਦਿਓ ਜੀ 2 ਦਿਨ, ਵੀ ਇਹ ਸੁੱਕ ਜੂਗਾ ਵਧੀਆ, ਨਾਲ ਇਹਦੀ ਸਮੈਲ ਉੱਡ ਜੂਗੀ। ਅਤੇ ਦੇਖੋ ਕਿੰਨਾ ਸੋਹਣਾ ਚਮਕਣ ਲੱਗ ਗਏ ਨਾ ਜੀ, ਬਹੁਤ ਸੋਹਣੇ ਬਣਦੇ ਆ ਜੀ। Thank you.